ਸੋ ਪਿਛਲੇ ਲੰਮੇ ਸਮੇਂ ਤੋਂ ਸਿੰਥੈਟਿਕ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਸਾਡਾ ਰੰਗਲਾ ਪੰਜਾਬ, ਸੋ ਜਿਸ ਨੂੰ ਲੈ ਕੇ ਬੁੱਧੀਜੀਵੀ ਵੀ ਸਾਹਮਣੇ ਆ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਖਸ-ਖਸ ਦੀ ਖੇਤੀ ਨੂੰ ਲੈ ਕੇ ਜਿਹੜਾ ਮੰਗ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਕੈਮਰੇ ਅੱਗੇ ਆਉਣ ਤੋਂ ਬਹੁਤ ਲੋਕ ਨੇ ਜਿਹੜੇ ਉਹ ਕਤਰਾਉਂਦੇ ਨੇ। ਸੋ ਅੱਜ ਤੁਹਾਨੂੰ ਪਹਿਲਾਂ ਮੈਂ ਪੋਸਟਰ ਹੈ ਜਿਹੜਾ ਦਿਖਾਉਣਾ ਚਾਹੂੰਗਾ। ਸੋ ਅੱਜ ਭਵਾਨੀਗੜ੍ਹ ਦੇ ਕਾਲਾ ਚਾਹ ਟੋਲ ਪਲਾਜ਼ਾ ਤੇ ਇੱਕ ਜਾਗਰੂਕਤਾ ਕੈਂਪ ਹੈ ਜਿਹੜਾ ਉਹ ਲਗਾਇਆ ਜਾ ਰਿਹਾ। ਸੋ ਜਵਾਨੀ ਬਚਾਓ, ਸਿੰਥੈਟਿਕ ਨਸ਼ੇ ਭਜਾਓ, ਖਸ-ਖਸ ਦੀ ਖੇਤੀ ਲਿਆਓ। ਸੋ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਵੱਲੋਂ ਜਿਹੜਾ ਇਹ ਅਸੀਂ ਕਹਿ ਸਕਦੇ ਜਾਗਰੂਕਤਾ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ। ਸੋ ਮੇਰੇ ਨਾਲ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਬੂਟਾ ਸਿੰਘ ਜੀ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਕਿ ਕੈਮਰੇ ਅੱਗੇ ਆ ਕੇ ਇਸ ਦੀ ਮੰਗ ਹੈ ਜਿਹੜੀ ਉਠਾਈ ਜਾਵੇ?
ਵੇਖੋ, ਇਹ ਅਸੀਂ ਕਾਫੀ ਦੇਰ ਤੋਂ, ਮਤਲਬ ਸਾਡੇ ਜਿਹੜੀ ਜਥੇਬੰਦੀ ਉਹਦੇ ਵਿੱਚ ਇਹ ਚਰਚਾ ਚੱਲਦੀ ਹੁੰਦੀ ਸੀ। ਆਮ ਅਸੀਂ ਜਦੋਂ ਆ ਵੇਖਿਆ, ਮਾਪੇ ਜਿਹੜੇ ਨੇ ਉਹ ਝਾੜੀਆਂ ਦੇ ਵਿੱਚੋਂ ਵੀ ਆਪਣੇ ਜਵਾਕਾਂ ਨੂੰ ਚੁੱਕ ਚੁੱਕ ਲਿਆਉਂਦੇ ਆ। ਆਪਾਂ ਅਖਬਾਰਾਂ ਵਿੱਚ ਵੀ ਵੇਖਿਆ, ਕਾਰਾਂ ਵਿੱਚ ਵੀ ਵੇਖਿਆ, ਲੋਕ ਵਿੱਚੇ ਹੀ ਪਏ ਰਹਿ ਜਾਂਦੇ ਆ। ਅਖਬਾਰਾਂ ਰਾਹੀਂ ਸੁਣਿਆ, ਕਾਰਾਂ 'ਚੋਂ ਵੇਖੇ, ਲੋਕਾਂ ਦੇ ਰਾਹੀਂ ਗੱਲਾਂ ਸੁਣੀਆਂ, ਤੁਹਾਡੀ ਸੋਸ਼ਲ ਮੀਡੀਆ ਤੇ ਆਈਆਂ। ਫਿਰ ਸਾਡਾ ਇੱਕ ਇਹ ਫੈਸਲਾ ਹੋਇਆ ਵੀ ਆਪਾਂ ਇਹ ਕਰੀਏ ਵੀ ਇਹਨੂੰ ਥੋੜਾ ਜਿਹਾ ਅੱਗੇ ਲਿਜਾਣ ਦਾ ਯਤਨ ਕਰੀਏ। ਇਹ ਗੱਲ ਤੁਹਾਡੀ ਬਿਲਕੁਲ 100% ਠੀਕ ਹੈ ਕਿ ਸਾਹਮਣੇ ਕੈਮਰੇ ਤੇ ਆ ਕੇ ਬੋਲਣ ਤੋਂ ਹਰ ਇੱਕ ਬੰਦਾ ਝਿਜਕਦਾ। ਇਹ ਗੱਲ ਤੁਹਾਡੀ ਠੀਕ ਹੈ, ਕਿਉਂਕਿ ਨਸ਼ਾ ਹੈ ਵੀ ਇੱਕ। ਪਰ ਅਸੀਂ ਕਹਿੰਦੇ ਆ ਵੀ ਸਿੰਥੈਟਿਕ ਨਸ਼ੇ ਜਿਹੜੇ ਨੇ, ਜਿਹੜੇ ਮਾੜੇ ਨਸ਼ੇ ਜਿਹਨੂੰ ਆਪਾਂ ਕਹਿੰਦੇ ਆ, ਜਿਨ੍ਹਾਂ ਨੂੰ ਮੈਂ ਹੁਣੇ ਹੀ ਇਹ ਗੱਲ ਕਹਿ ਰਿਹਾ ਕਿ ਜਿਹੜਾ ਬੱਚਾ ਜਿਹਨੂੰ ਲਤ ਲੱਗ ਗਈ, ਜਿਹੜਾ ਖਾਂਦਾ ਇਹਦਾ ਆਦੀ ਹੋ ਚੁੱਕਿਆ ਹੈ, ਉਹ ਜਦੋਂ ਸੂਈ ਲਾਉਂਦਾ ਨਾੜ ਦੇ ਵਿੱਚ, ਉਹਨੂੰ ਪਤਾ ਹੈ, ਉਹ ਤੋਂ ਪਹਿਲਾਂ ਨੇ ਸੁਣੀਆਂ ਨੇ ਗੱਲਾਂ ਸਾਰੀਆਂ ਵੀ ਉਹ ਫਲਾਣੀ ਥਾਂ ਤੇ ਵੀ ਰਹਿ ਗਿਆ ਜੀ, ਫਲਾਣੀ ਥਾਂ ਤੇ ਵੀ ਰਹਿ ਗਿਆ। ਆਪਾਂ ਫੋਟੋਆਂ ਵੀ ਵੇਖੀਆਂ ਨੇ। ਉਹ ਸੂਈ ਖੋਬਦਾ ਨਾੜ ਦੇ ਵਿੱਚ, ਸੂਈ ਲਾ ਲਈਦਾ ਨਸ਼ਾ ਕਰਨ ਵਾਸਤੇ, ਖਿੱਚਣ ਤੋਂ ਪਹਿਲਾਂ ਉਹਦੀ ਜਾਨ ਨਿਕਲ ਜਾਂਦੀ। ਉਹਨੂੰ ਉਹ ਸੂਈ ਕੱਢਣ ਦਾ ਹੁਕਮ ਨਹੀਂ ਹੁੰਦਾ, ਉਹਦੀ ਜਾਨ ਨਿਕਲ ਗਈ। ਉਹਨੂੰ ਪਤਾ ਵੀ ਹੈ ਪਹਿਲਾਂ ਵੀ ਬਹੁਤ ਕੁਝ ਪਹਿਲਾਂ ਇਦੂੰ ਹੋ ਚੁੱਕਿਆ। ਇਦੂੰ ਮਾੜਾ ਨਸ਼ਾ ਹੋਰ ਕਿਹੜਾ ਹੋ ਸਕਦਾ? ਇਦੂੰ ਮਾੜਾ ਨਸ਼ਾ ਗਿਣਦੇ ਹੋ ਕੋਈ? ਮੇਰੇ ਖਿਆਲ ਦੇ ਮੁਤਾਬਕ ਇਦੂੰ ਮਾੜਾ ਨਸ਼ਾ ਕੋਈ ਵੀ ਨਹੀਂ ਹੈਗਾ। ਇਸੇ ਕਰਕੇ ਹੀ ਮੰਗ ਕਰਦਾ ਕਿ ਇਹਨਾਂ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਇੱਕੋ ਇੱਕ ਰਸਤਾ ਹੈ, ਇੱਕੋ ਇੱਕ ਹੱਲ ਹੈ ਕਿ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਹੋਵੇ ਤੇ ਨੌਜਵਾਨੀ ਜਿਹੜੀ ਹੈ ਪੰਜਾਬ ਦੀ ਉਹ ਬਚਾਈ ਜਾ ਸਕਦੀ ਹੈ, ਜੇਕਰ ਸਰਕਾਰਾਂ ਚਿੰਤਤ ਹੋਣ, ਇਹਦੇ ਉੱਤੇ ਸਿਰ ਜੋੜ ਕੇ ਬਹਿਣ ਤੇ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਸਾਰੇ ਰਲ ਕੇ ਵੀ ਪੰਜਾਬ 'ਚ ਖਸਖਸ ਦੀ ਖੇਤੀ ਦੀ ਪ੍ਰਵਾਨਗੀ ਜਿਹੜੀ ਉਹ ਦੇਣੀ ਚਾਹੀਦੀ ਹੈ। ਸਾਡੀ ਜਵਾਨੀ ਸਾਰੀ ਬਚ ਚੱਲੀ ਹੈ। ਕੀ ਕਰਾਂਗੇ? ਸਾਰੀ ਜਵਾਨੀ ਸਾਰੀ ਰੁੜ ਚੱਲੀ ਹੈ, ਵੀ ਕਰਾਂਗੇ ਕੀ ਪਿੱਛੇ ਅਸੀਂ ਜੇਕਰ ਜਵਾਨੀ ਉਹ ਖਤਮ ਹੋ ਗਈ?
ਕਿੰਨਾ ਕੁ ਸਮਾਂ ਜਿਹੜਾ ਇਹ ਸੰਘਰਸ਼ ਚੱਲੂਗਾ? ਕਿਸ ਤਰ੍ਹਾਂ ਦਾ ਤੁਹਾਡਾ ਰਣਨੀਤੀ ਰਹੂਗੀ? ਪਿੰਡਾਂ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ, ਸੋਸ਼ਲ ਮੀਡੀਆ ਰਾਹੀਂ ਤੁਸੀਂ ਆਪਣਾ ਪ੍ਰਚਾਰ ਕਰਨਾ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਣਨੀਤੀ ਹੈ ਜਿਹੜੀ?
ਅਸੀਂ ਇਹਦੇ ਵਿੱਚ ਇਹੀ ਬਣਾਇਆ ਜੇ ਇੱਕ ਹਫ਼ਤਾ ਪਿੱਛੇ ਲਾਇਆ ਸੀਗਾ ਅਸੀਂ ਟੋਲ ਪਲਾਜ਼ਾ ਧਰੇੜੀ ਜੱਟਾਂ ਦੇ ਉੱਤੇ, ਔਰ ਉਸ ਤੋਂ ਬਾਅਦ ਇਹ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਟਿਕਾ ਕੇ ਫਿਰ।
ਹਰਮੀਤ ਸਿੰਘ ਪਠਾਨ।
ਹਾਂ, ਪਠਾਨ ਮਾਜਰੇ ਨੇ ਚੁੱਕੀ, ਉਹ ਸਾਡੇ ਹੀ ਏਰੀਏ ਦੇ ਐਮਐਲਏ, ਉੱਥੇ ਜ਼ੋਰ ਦੇ ਕੇ ਉਹਨਾਂ ਨੇ ਵੀ ਇਹ ਗੱਲ ਉਠਾਈ ਕਿ ਆਉਣੀ ਚਾਹੀਦੀ ਹੈ, ਇਹ ਜਿਹੜੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ।
ਤੇ ਉਸ ਤੋਂ ਬਾਅਦ ਅਸੀਂ ਫੇਰ ਹੁਣ ਸੋਚਿਆ ਵੀ ਅਸੀਂ ਸਾਰੇ ਪੰਜਾਬ ਦੇ ਅੰਦਰ, ਸਾਡੀ ਸੋਚ ਆ, ਪਤਾ ਨਹੀਂ ਕਿੱਥੋਂ ਤੱਕ ਜਾਇਆ ਜਾਣਾ, ਇਹ ਪਰਮਾਤਮਾ ਨੂੰ ਪਤਾ ਹੈ। ਸਾਡੀ ਇਹ ਸੋਚ ਆ ਵੀ ਹਫਤੇ ਹਫਤੇ ਦਾ, ਦੋ ਦੋ ਦਿਨ ਦਾ, ਤਿੰਨ ਤਿੰਨ ਦਿਨ ਦਾ, ਜਿੰਨਾ ਵੀ ਅਸੀਂ ਲਾ ਸਕਦੇ ਆਪਣੀ ਕਪੈਸਿਟੀ ਮੁਤਾਬਕ, ਵੀ ਅਸੀਂ ਸਾਰੇ ਟੋਲ ਪਲਾਜ਼ੇ ਨੇ ਜਿਹੜੇ, ਇੱਕ ਇਹ ਸਟੇਸ਼ਨ ਬਣ ਜਾਂਦਾ ਰੋਡ ਦੇ ਉੱਤੇ, ਇੱਕ ਅੱਡਾ ਬਣ ਜਾਂਦਾ, ਵੀ ਸਾਰੇ ਟੋਲ ਪਲਾਜ਼ਿਆਂ ਦੇ ਉੱਤੇ ਅਸੀਂ ਜਿੰਨਾ ਜਿੰਨਾ ਵੀ ਸਮਾਂ ਸਾਡੇ ਤੋਂ ਨਿਕਲ ਸਕਦਾ ਹੋਇਆ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਸਰਕਾਰ ਤੇ ਦਬਾਅ ਬਣਾਉਣ ਵਾਸਤੇ ਕਿ ਸਰਕਾਰ ਇਸ ਪਾਸੇ ਨੂੰ ਵਧੇ। ਸਾਰੇ ਐਮਐਲਏ ਜਿਹੜੇ ਨੇ, ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਇਹ ਸਾਰੇ ਐਮਐਲਏ ਨੂੰ ਗੱਲ ਕਰਾਂਗੇ ਕਿ ਇੱਕ ਐਮਐਲਏ ਨੇ ਚੁੱਕੀ ਤੇ ਦੂਜੇ ਵੀ ਉਹਦਾ ਸਾਥ ਦੇਣ, ਸਾਰੇ ਉਹਦਾ ਸਾਥ ਦੇਣ, ਸਾਰੇ ਸਾਡਾ ਸਾਥ ਦੇਣ ਤੇ ਇਹ ਜਿਹੜਾ ਮੁੱਦਾ ਹੈ ਇਹਨੂੰ ਲੈ ਕੇ ਆਈਏ ਤੇ ਪੰਜਾਬ ਦੀ ਜਵਾਨੀ ਨੂੰ ਬਚਾਈਏ ਰਲ ਮਿਲ ਕੇ, ਤਾਂ ਹੀ ਆਪਾਂ ਅੱਗੇ ਲੱਗ ਸਕਦੇ ਆ। ਜੇ ਪੰਜਾਬ ਦੀ ਜਵਾਨੀ ਖਤਮ ਹੋ ਗਈ, ਫਿਰ ਕੀ ਕਰਨਗੇ? ਫਿਰ ਕੁਝ ਵੀ ਨਹੀਂ ਹੈਗਾ ਆਪਣੇ ਕੋਲ, ਪਿੱਛੇ ਖਤਮ ਹੋ ਜਾਊਗਾ ਸਾਰਾ ਢਾਂਚਾ। ਦੂਜੇ ਤੋਂ ਆ ਪੁੱਛਿਆ ਵੀ ਕਿਵੇਂ ਲੈ ਕੇ ਜਾਓਗੇ, ਇਹ ਸਾਡਾ ਸਿਸਟਮ ਬਣਾਇਆ ਹੋਇਆ ਵੀ ਅਸੀਂ ਪਿੰਡਾਂ ਦੇ ਵਿੱਚ ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਜਿਹੜੇ ਨੇ ਲਾਗੇ ਵਾਲੇ, ਉਹਨਾਂ ਪਿੰਡਾਂ ਵਿੱਚ ਜਾ ਕੇ ਅਨਾਉਂਸਮੈਂਟਾਂ ਕਰਾ ਕੇ, ਲੋਕਾਂ ਨੂੰ ਇਕੱਠਿਆਂ ਕਰਕੇ ਇਸ ਢੰਗ ਦੇ ਨਾਲ ਪ੍ਰਚਾਰ ਕਰਾਂਗੇ ਕਿ ਸਰਕਾਰਾਂ ਤੇ ਦਬਾਅ ਬਣਾਇਆ ਜਾਵੇ। ਆਓ ਭਾਈ ਸਾਰੇ ਰਲ ਕੇ ਆਪਾਂ ਜ਼ੋਰ ਦੇ ਕੇ ਮੁੱਦਾ ਜਿਹੜਾ ਇਹਨੂੰ ਉਠਾਈਏ ਕਿ ਪੰਜਾਬ 'ਚ ਖਸਖਸ ਦੀ ਖੇਤੀ ਲਿਆਂਦੀ ਜਾਵੇ ਤੇ ਨੌਜਵਾਨੀ ਜਿਹੜੀ ਉਹਨੂੰ ਬਚਾਇਆ ਜਾਵੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਿਆਂ ਤੇ ਨਹੀਂ ਲਾਉਣਾ, ਅਸੀਂ ਨਸ਼ਾ ਖਤਮ ਹੀ ਕਰਨਾ ਪੰਜਾਬ ਦੇ ਵਿੱਚੋਂ, ਘਰ ਢਾਏ ਜਾ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਆ। ਅਸੀਂ ਕਹਿੰਦੇ ਵੀ ਘਰ ਢਾਉਣ ਨਾਲ ਤਾਂ ਨਸ਼ਾ ਨਹੀਂ ਖਤਮ ਹੋ ਸਕਦਾ, ਕੋਈ ਹੋਰ ਸਰਕਾਰ ਨੂੰ ਆਪਣਾ ਸਿਸਟਮ ਕੋਈ ਸੈੱਟ ਕਰਨਾ ਚਾਹੀਦਾ ਹੈ। ਜੇ ਆਪਾਂ ਘਰ ਢਾਹ ਦਿਆਂਗੇ, ਘਰ ਢਾਉਣ ਨਾਲ ਤਾਂ ਕੁਝ ਬਣੇ ਬੰਨਾ, ਸਗੋਂ ਲੋਕਾਂ ਦੇ ਵਿੱਚ ਰੋਹ ਵੱਧਦਾ ਹੋਰ। ਲੋਕ ਨਸ਼ੇ ਤੋਂ ਬਚਣ, ਨਸ਼ੇ ਤੋਂ ਬਚਦੇ ਕਿਹੜੇ ਤਰੀਕੇ ਨੇ, ਹਨਾ? ਜਿਹੜੇ ਮਾੜੇ ਨਸ਼ੇ ਨੇ, ਆਪਾਂ ਮਾੜੇ ਨਸ਼ਿਆਂ ਦੀ ਗੱਲ ਕਰਦੇ ਆ। ਇਹ ਤਾਂ ਰਵਾਇਤੀ ਨਸ਼ੇ ਅੱਜ ਦੇ ਥੋੜਾ ਚੱਲਦੇ ਆ ਰਹੇ ਆ। ਇਹ ਤਾਂ ਡਾਕਟਰਾਂ ਨਾਲ ਵੀ ਕਈ ਵਾਰ ਗੱਲ ਕੀਤੀ, 90 90, 95 95 ਸਾਲ ਦੇ ਬਜ਼ੁਰਗ ਖਾ ਰਹੇ ਨੇ ਅਜੇ ਵੀ ਉਹ। ਹੁਣ ਹਲਾਂ ਦਾ ਸਿਸਟਮ ਖਤਮ ਹੋ ਗਿਆ, ਮੇਰੇ ਮੂੰਹੋਂ ਨਿਕਲ ਚੱਲੇ ਵੀ ਹਲ ਵਾਹੁੰਦੇ ਆ। ਤੁਸੀਂ 95 ਸਾਲ ਦੇ ਬਜ਼ੁਰਗ ਨੂੰ ਨਸ਼ਾ ਖਵਾ ਕੇ ਉਹਨੂੰ ਕਹੀ ਵੀ ਫੜਾ ਦਿਓ, ਉਹ ਬਹਿੰਦਾ ਨਹੀਂ, ਉਹ ਕਹੀ ਵੀ ਫੜ ਲੈਂਦਾ, ਕਹੀ ਫੜ ਕੇ ਉਹ ਕੰਮ ਕਰ ਸਕਦਾ ਸਾਰਾ ਦਿਨ। ਲੇਕਿਨ ਇਹ ਜਿਹੜਾ ਨਸ਼ਾ ਜਿਹਨੇ ਕਰ ਲਿਆ, ਇਹ ਟੀਕੇ ਲਾ ਲਓ, ਆ ਗੋਲੀਆਂ ਲਾ ਲਓ, ਜੋ ਭੈੜੇ ਨਸ਼ੇ ਜਿਹਨਾਂ ਨੂੰ ਆਪਾਂ ਗਿਣਦੇ ਆ, ਉਹ ਲਾ ਕੇ ਤੇ ਟੁਰਿਆ ਨਹੀਂ ਜਾਂਦਾ ਬੰਦੇ ਕੋਲੋਂ, ਉੱਥੇ ਦਾ ਉੱਥੇ ਕੁੱਕੜ ਹੀ ਹੋ ਜਾਂਦਾ ਉਹ ਤਾਂ। ਇਸ ਕਰਕੇ ਇਹ ਨਸ਼ੇ ਤੋਂ ਬਚਾਉਣ ਵਾਸਤੇ ਨੌਜਵਾਨੀ ਨੂੰ ਖਾਸ ਕਰਕੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਰਕਾਰਾਂ ਨੂੰ ਇਹਦੇ ਉੱਤੇ ਜ਼ੋਰ ਦੇਣਾ ਚਾਹੀਦਾ ਹੈ। ਇੱਕ ਉਹਨਾਂ ਨੂੰ ਜੇਕਰ ਸਰਬ ਪਾਰਟੀ ਮੀਟਿੰਗ ਬੁਲਾ ਲੈਣ ਵੀ ਇਸ ਟਾਈਮ ਪੰਜਾਬ ਦੇ ਅੰਦਰ ਇਹ ਵੱਡੇ ਪੱਧਰ ਤੇ ਮੰਗ ਉੱਠ ਰਹੀ ਹੈ, ਆਉਣ ਵਾਲੇ ਸਮੇਂ 'ਚ ਉੱਠੂਗੀ ਹੋਰ ਵੀ ਹੈ, ਵੀ ਇਹਦੇ ਉੱਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਤੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਕੇਂਦਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਹੈ ਵੀ ਸਾਡੇ ਪੰਜਾਬ ਦੀ ਜਵਾਨੀ ਗਲ ਚੱਲੀ, ਬਿਲਕੁਲ ਜਵਾਨੀ ਖਤਮ ਹੋ ਚੱਲੀ ਹੈ। ਜੇਕਰ ਜਵਾਨੀ ਨੂੰ ਬਚਾਉਣਾ ਹੈ ਆਪਾਂ, ਤਾਂ ਫੇਰ ਸਾਨੂੰ ਖਸਖਸ ਦੀ ਖੇਤੀ ਜਿਹੜੀ ਏ ਉਹ ਹਰ ਹਾਲਤ ਪੰਜਾਬ 'ਚ ਲੈ ਕੇ ਆਉਣੀ ਪਊਗੀ। ਉਹਦੇ ਨਾਲ ਸਰਕਾਰ ਦਾ ਮਾਲੀਆ ਵੀ ਵੱਧਦਾ, ਸਰਕਾਰ ਨੂੰ ਵੀ ਫਾਇਦਾ ਹੁੰਦਾ ਉਹਦੇ। ਐ ਨਹੀਂ ਕਿ ਸਰਕਾਰ ਨੂੰ, ਸਰਕਾਰ ਜਦੋਂ ਬਚਾਊਗੀ, ਸਰਕਾਰਾਂ ਖਰੀਦਦੀਆਂ ਨੇ ਦਵਾਈਆਂ, ਟੋਟਲ 'ਚ ਪੈਂਦੀ ਆ, ਟੋਟਲ ਦਵਾਈਆਂ 'ਚ ਪੈਂਦੀ ਯਾਦ ਹੋਵੇ ਨਾ, ਬੈਨ ਹੀ ਆ ਬਿਲਕੁਲ, ਪੰਜਾਬ 'ਚ ਤਾਂ ਆਉਂਦੀ ਨਹੀਂ। ਇਸ ਕਰਕੇ ਪੰਜਾਬ ਦਾ ਵੀ ਬਹੁਤ ਵੱਡੇ ਪੱਧਰ ਤੇ ਫਾਇਦਾ ਹੋਊਗਾ। ਜਿੱਥੇ ਸਾਡੀ ਜਵਾਨੀ ਬਚੇਗੀ, ਉੱਥੇ ਪੰਜਾਬ ਨੂੰ ਵੀ ਆਮਦਨ ਵੀ ਹੋਊਗੀ ਤੇ ਕਿਸਾਨੀ ਵੀ ਇਹਦੇ ਨਾਲ ਬਚਦੀ, ਆਮਦਨ ਕਿਸਾਨੀ ਦੀ ਵੀ ਵਧੇਗੀ ਇਹਦੇ ਨਾਲ।
ਇੱਕ ਤਰਫ ਸਰਕਾਰ ਮੈਡੀਕਲ ਸਟੋਰਾਂ ਦੇ ਉੱਤੇ ਰੇਡਾਂ ਕਰ ਰਹੀ ਹੈ ਵੀ ਜਿਹਦੇ ਕੋਲ ਮੈਡੀਕਲ ਨਸ਼ਾ ਪਿਆ ਹੈ, ਹਨਾ, ਵੀ ਉਹਨਾਂ ਤੇ ਕਾਰਵਾਈ ਕਰੋ, ਫਿਰ ਆ ਕਿੱਥੋਂ ਰਿਹਾ ਨਸ਼ਾ? ਤੁਹਾਨੂੰ ਕੀ ਲੱਗਦਾ ਹੈ ਵੀ ਸਰਕਾਰ ਆਪੇ ਇਸ ਤਰ੍ਹਾਂ ਦੇ ਉਪਰਾਲੇ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਕਿਉਂ ਹੋ ਰਹੀ ਹੈ?
ਤੁਸੀਂ ਵੇਖ ਲਿਓ ਜੀ, ਆਹ 4 ਦਿਨ ਚੱਲਦਾ ਕੰਮ, ਮਕਾਨ ਢਾਉਣ ਵਾਲਾ ਵੀ ਕੰਮ, ਉਸ ਤੋਂ ਬਾਅਦ ਇਹ ਵੀ ਬੰਦ ਹੋ ਜਾਣਾ। ਬਾਹਲਾ ਲੰਬਾ ਨਹੀਂ ਚੱਲਦਾ ਹੁੰਦਾ। ਕੋਈ ਵੀ ਸਰਕਾਰਾਂ ਮੁਹਿੰਮ ਸ਼ੁਰੂ ਕਰਦੀਆਂ ਨੇ, ਥੋੜੇ ਸਮੇਂ ਦੇ ਬਾਅਦ ਫਿਰ ਉਹ ਰੁਕ ਜਾਂਦਾ, ਚਾਹੇ ਕੋਈ ਹਾਈ ਕੋਰਟ ਜਾ ਵੜੇ, ਸੁਪਰੀਮ ਕੋਰਟ ਜਾ ਵੜੇ, ਜਾਂ ਇਦਾਂ ਰੁਕ ਜੇ ਜਾਂ ਉਂਝ ਵੀ ਰੁਕ ਜਾਂਦਾ। ਸਰਕਾਰਾਂ ਥੋੜੀ ਦੇਰ ਚਲਾਉਂਦੀਆਂ ਨੇ, ਨਾਲੇ ਇਹ ਹੱਲ ਨਹੀਂ। ਤੁਸੀਂ ਆਪ ਹੀ ਕਹੀ ਹੈ ਕਿ ਜਿਹੜੇ ਇਹ ਨੇ ਆਪਣੇ ਸਟੋਰ ਨੇ ਜਿਹੜੇ, ਹਨਾ, ਮੈਡੀਕਲ ਸਟੋਰ, ਮੈਡੀਕਲ ਸਟੋਰਾਂ ਤੇ ਆ ਮਿਲਦਾ, ਮੈਡੀਕਲ ਸਟੋਰਾਂ ਤੇ ਲੈ ਕੇ ਕੌਣ ਆ ਰਿਹਾ, ਲੈ ਕੇ ਕੌਣ ਆ ਰਿਹਾ ਉੱਥੇ, ਤੇ ਪਤਾ ਕਿਹਨੂੰ ਨਹੀਂ ਵੀ ਕਿੱਥੇ ਕੀ ਵਿਕਦਾ? ਹਰ ਇੱਕ ਨੂੰ ਪਤਾ ਹੁੰਦਾ, ਆਪਾਂ ਨੂੰ ਨਾਂ ਲੈਣ ਦੀ ਲੋੜ ਨਹੀਂ। ਸਰਕਾਰਾਂ ਨੂੰ ਵੀ ਪਤਾ ਹੁੰਦਾ, ਅਫਸਰਸ਼ਾਹੀ ਨੂੰ ਵੀ ਪਤਾ ਹੁੰਦਾ, ਐਮਐਲਏ ਨੂੰ ਵੀ ਪਤਾ ਹੁੰਦਾ। ਸਾਨੂੰ ਤਾਂ ਐਂ ਲੱਗਦਾ ਕਿ ਸਰਕਾਰਾਂ ਦੀ ਆਮਦਨ ਬਣਦੀ ਆ ਉੱਥੋਂ, ਆਪਣੀ ਪਰਸਨਲ ਆਮਦਨ ਜਿਹੜੀ ਏ ਉਹ ਜਾਂਦੀ ਆ ਉਹਨਾਂ ਨੂੰ। ਇਸ ਕਰਕੇ ਸਰਕਾਰਾਂ ਕੋਲਡ ਸਟੋਰ, ਇਹਨਾਂ ਸਟੋਰਾਂ ਦੇ ਉੱਤੇ, ਜਿਹੜੇ ਮੈਡੀਕਲ ਸਟੋਰ ਨੇ, ਉੱਥੇ ਜਿਹੜੇ ਨਸ਼ੇ ਵਿਕਦੇ ਨੇ, ਜਿਨ੍ਹਾਂ ਨੂੰ ਅਸੀਂ ਬੰਦ ਕਰਨ ਦੀ ਗੱਲ ਕਰਦੇ ਆ, ਸਰਕਾਰਾਂ ਉਸ ਪਾਸੇ ਨੂੰ ਨਹੀਂ ਤੁਰਦੀਆਂ ਪਈਆਂ।
ਸੋ ਮੇਰੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਸਿੰਘ ਦਦੇਹੜਾ, ਪ੍ਰੈਸ ਸਕੱਤਰ BKU Shadipur.
ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪ੍ਰੋਟੈਸਟ ਦਾ ਵਿੱਢ ਚੁੱਕੇ ਹੋ, ਬੜਾ ਲੰਮਾ ਸਮਾਂ, ਵੱਡੀ ਮੰਗ ਹੈ, ਕਿਸ ਤਰ੍ਹਾਂ ਦਾ ਜਿਹੜਾ ਰਣਨੀਤੀ ਰਹੂਗੀ, ਕਿਉਂਕਿ ਬਹੁਤ ਔਂਕੜਾਂ ਦਾ ਵੀ ਸਾਹਮਣਾ ਕਰਨਾ ਪਿਆ?
ਮੈਂ ਆਪ ਜੀ ਦੇ ਨਿਊ ਮਾਲਵਾ ਚੈਨਲ ਦੇ ਜਿੰਨੇ ਵੀ ਦਰਸ਼ਕ ਨੇ, ਸਭ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਜਿਹੜਾ ਬੀੜਾ ਚੁੱਕਿਆ, ਪਿਛਲੇ ਸਾਲ ਵੀ ਧਰੇੜੀ ਜੱਟਾਂ ਦੇ ਉੱਪਰ ਅਸੀਂ ਇੱਕ ਹਫ਼ਤਾ ਚਲਾਇਆ ਸੀ। ਹਫ਼ਤੇ ਤੋਂ ਬਾਅਦ ਸਾਨੂੰ ਇੱਕ ਹਜ਼ਾਰਾਂ ਲੋਕਾਂ ਦੇ ਫੋਨ ਆਏ, ਕਿਉਂ ਸਾਡੇ ਫੋਨ ਲਿਖੇ ਵੇ ਤੀ ਪ੍ਰਧਾਨ ਜੀ ਨੂੰ ਵੀ ਇਹ ਤੁਸੀਂ ਬਹੁਤ ਵਧੀਆ ਕੀਤਾ, ਸਾਡੇ ਜ਼ਿਲ੍ਹੇ ਚ ਆਓ, ਸਾਡੇ ਪਿੰਡਾਂ ਚ ਆਓ, ਸਾਡੇ ਤਹਿਸੀਲ ਚ ਆਓ, ਲੇਕਿਨ ਸਾਤੋਂ ਇਹ ਟਾਈਮ ਕੱਢਿਆ ਨਹੀਂ ਗਿਆ। ਹੁਣ ਫੇਰ ਲੋਕਾਂ ਦੀ ਜਿਹੜੀ ਇਹ ਮੰਗ ਤੀ, ਇਹ ਕਿਹੜੀ ਮੰਗ ਹੈ? ਇਹ ਕਿਸਾਨ ਤੇ ਜਵਾਨ ਨੂੰ ਬਚਾਉਣ ਦੀ ਮੰਗ ਹੈ, ਕਿਉਂਕਿ ਜਿਹੜੀ ਮਲਟੀਨੈਸ਼ਨਲ ਕੰਪਨੀਆਂ ਨੇ ਉਹ ਮੈਡੀਸਨ ਵੇਚਦੀਆਂ ਨੇ। ਮੈਡੀਕਲ ਜਿਹੜਾ ਨਸ਼ਾ ਆ ਰਿਹਾ ਹੈ, ਉਹ ਸਾਡੇ ਨੌਜਵਾਨ, ਜਿਵੇਂ ਪ੍ਰਧਾਨ ਜੀ ਦੱਸ ਕੇ ਹਟੇ ਨੇ, ਝਾੜੀਆਂ ਦੇ ਵਿੱਚ ਇਕਾਂਤ ਜਗ੍ਹਾ ਤੇ ਨੌਜਵਾਨ ਜਾ ਕੇ ਸੂਟਾ ਲਾਉਂਦੇ ਨੇ ਜਾਂ ਸਰਿੰਜਾਂ ਨਾਲ ਵਰਤਦੇ ਨੇ। ਸਾਡੇ ਸੈਂਕੜੇ ਹਜ਼ਾਰਾਂ ਪੁੱਤ ਮਰ ਗਏ, ਲੇਕਿਨ ਕਿਸੇ ਨੇ ਵੀ ਹਾਅ ਦਾ ਨਾਰਾ ਨਹੀਂ ਮਾਰਿਆ, ਨਾ ਉਹ ਮਾਂ ਬਾਪਾਂ ਦੀ ਕਿਸੇ ਨੇ ਬਾਂਹ ਫੜੀ ਆ ਵੀ ਤੁਹਾਡਾ ਜਵਾਨ ਪੁੱਤ ਮਰ ਗਿਆ, ਉਹਨਾਂ ਦੀ ਕੋਈ ਮਾਲੀ ਮਦਦ ਕਰਦੇ ਜਾਵੇ। ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਤੇ ਹੁਣ ਅਸੀਂ ਕਿਸਾਨੀ ਨੂੰ ਬਚਾਉਣ ਵਾਸਤੇ, ਜਵਾਨੀ ਨੂੰ ਬਚਾਉਣ ਵਾਸਤੇ BKU Shadipur ਨੇ ਅੱਜ ਦੁਬਾਰੇ ਫੇਰ ਇਸ ਪਿੰਡ ਦੇ ਵਿੱਚ ਕਾਲਾ ਝਾੜ ਦੇ ਵਿੱਚ ਟੂਲ ਪਲਾਜ਼ੇ ਦੇ ਉੱਪਰ, ਕਿਉਂਕਿ ਇੱਥੇ ਹਰ ਇੱਕ ਗੱਡੀ ਖੜਦੀ ਆ, ਹੌਲੀ ਹੁੰਦੀ ਆ, ਟੂਲ ਪਲਾਜ਼ਾ ਲੰਘਦੀ ਆ ਤੇ ਸਾਰਿਆਂ ਦੀ ਨਜ਼ਰ 'ਚ ਆਊਗੀ। ਤੇ ਅਸੀਂ ਇੱਥੇ ਫੇਰ ਇੱਕ ਹਫ਼ਤੇ ਦਾ ਕੈਂਪ ਲਾਇਆ ਤੇ ਅਸੀਂ ਬਾਕੀ ਹੁਣ ਪਿੰਡਾਂ 'ਚ ਵੀ ਜਾਵਾਂਗੇ, ਅਨਾਊਂਸਮੈਂਟਾਂ ਵੀ ਕਰਾਵਾਂਗੇ, ਆਓ ਸਾਡਾ ਸਾਥ ਦਿਓ, ਕਿਉਂਕਿ ਹੁਣ ਤੱਕ ਆ ਭੰਗ ਸਾਡੇ ਪੈਦਾ ਹੋ ਰਹੀ ਹੈ। ਸਾਡੇ ਸਭ ਤੋਂ ਵੱਧ ਨੌਜਵਾਨ, ਤੁਸੀਂ ਸਾਡਾ ਦੇਖੋ, ਰਵਾਇਤੀ ਨਸ਼ਾ ਤੀ ਫੀਮ ਤੇ ਭੁੱਕੀ, ਪਹਿਲਾਂ 30 ਰੁਪਏ ਦੀ ਗਲਾਸੀ ਲੈ ਕੇ ਬੰਦਾ ਦਿਹਾੜੀ ਲਾਉਂਦਾ ਸੀ, ਆਪਣੇ ਘਰਾਂ 500 ਰੁਪਈਆ ਲੈ ਕੇ ਜਾਂਦਾ ਸੀ। ਹੁਣ ਇਹ 500 ਦੀ ਇੱਕ ਵਾਰੀ ਚਿੱਟਾ, ਅਸੀਂ ਨਹੀਂ ਇਹ ਖਰੀਦਿਆ, ਲੇਕਿਨ ਕਹਿੰਦੇ ਨੇ ਵੀ 500 ਦਾ ਇੱਕ ਟੀਕਾ ਆਉਂਦਾ, ਉਹ ਵੀ ਮੌਤ ਦਾ ਸੌਦਾਗਰ। ਇਹ ਕੌਣ? ਇਹ ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ। ਨਜ਼ਰ ਕਿਵੇਂ? ਤੁਹਾਡੇ ਜਰੀਏ। ਜਿਵੇਂ ਤੁਸੀਂ ਸਾਡਾ ਕਿਸਾਨੀ ਅੰਦੋਲਨ ਜਿਤਾਇਆ ਸੀ, ਤੁਸੀਂ ਚੈਨਲ ਨੇ, ਸੋਸ਼ਲ ਮੀਡੀਆ ਨੇ ਜੇ ਸਾਡਾ ਪੂਰਾ ਸਾਥ ਦਿੱਤਾ, ਪਿੰਡ ਪਿੰਡ ਦੇ ਵਿੱਚ ਤੁਸੀਂ ਜਾ ਕੇ ਇਹਦਾ ਪ੍ਰਚਾਰ ਦਾ ਸਾਡਾ ਸਾਥ ਦਿੱਤਾ ਹੈ, ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਪਰ ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਵੀ ਅੱਜ ਤੱਕ, ਮੈਨੂੰ ਜ਼ਿਆਦਾ ਤਾਂ ਪਤਾ ਨਹੀਂ, ਮੇਰੇ ਬਾਪ ਦੀ 80 ਸਾਲ ਦੀ ਉਮਰ ਹੈ, ਲੇਕਿਨ 80 ਬੰਦੇ ਨਹੀਂ ਮਰੇ ਹੋਣੇ, ਨਾ ਕਿਸੇ ਦਾ ਭੁੱਕੀ ਖਾ ਕੇ ਦੌਰਾ ਪਿਆ, ਨਾ ਕਿਸੇ ਨੂੰ ਫੀਮ ਖਾ ਕੇ ਦੌਰਾ ਪਿਆ ਅੱਜ ਤੱਕ ਇਹ ਨਸ਼ਿਆਂ ਦੇ ਨਾਲ। ਹਾਂ, ਇਹ ਨਸ਼ਿਆਂ ਨਾਲ ਉਮਰਾਂ ਤਾਂ ਜ਼ਰੂਰ ਵੱਧ ਜਾਂਦੀਆਂ ਹੋਈਆਂ ਨੇ ਤੇ ਰਿਸ਼ਟ ਪੁਸ਼ਟ ਸਾਡੇ ਕਿਸਾਨ ਹੋਏ ਨੇ। ਜਿਵੇਂ ਪਹਿਲਾਂ ਖੇਤੀ ਕਰਦੇ ਸੀ ਗੰਨੇ ਦੀ, ਗੰਨਾ ਇਹੋ ਜਿਹਾ ਖੇਤੀ ਤੇ ਆਲੇ ਦੁਆਲੇ ਬਲੇਟ ਵਾਂਗੂ ਵੱਢਦਾ ਹੁੰਦਾ ਸੀ, ਮਿਰਚਾਂ ਦੀ, ਨਰਮਾ, ਕਪਾਹ ਸਾਡੇ ਕਿਸਾਨ ਗੁੱਡਦੇ ਸੀ, ਰਿਸ਼ਟ ਪੁਸ਼ਟ ਸੀ, ਉਹ ਰੋਜ਼ ਇੱਕ ਚਮਚਾ ਭੁੱਕੀ ਖਾਂਦੇ ਸੀ ਤੇ ਰਾਤ ਨੂੰ ਜਿਹੜੀ ਸ਼ਰਾਬ ਸੀ ਸਾਡੇ ਘਰ ਦੀ ਦੇਸੀ ਕੱਢ ਲੈਂਦੇ ਸਾਡੇ ਉਸ ਟਾਈਮ ਜੱਟ। ਹੁਣ ਸਰਕਾਰਾਂ ਵੇਚਦੀਆਂ ਨੇ ਤੇ ਉਹਨਾਂ ਦੇ ਜਿਹੜੇ ਚੇਲੇ ਚਪਟੇ ਨੇ ਕਰੋੜਾਂ ਰੁਪਈਆ ਸ਼ਰਾਬ ਤੋਂ ਕਮਾ ਰਹੇ ਨੇ। ਸ਼ਰਾਬ ਵੀ ਡੁਪਲੀਕੇਟ ਤੇ ਨਸ਼ੇ ਵੀ ਡੁਪਲੀਕੇਟ, ਸਾਡੇ ਪੰਜਾਬ ਨੂੰ ਖੋਖਲਾ ਕਰਤੇ ਆ। ਤੇ ਇਸ ਕਰਕੇ ਅਸੀਂ ਹੁਣ ਪਿੰਡ ਪਿੰਡ ਜਾਣ ਦਾ ਤਹੱਈਆ ਕੀਤਾ ਹੈ ਵੀ ਸਾਡੀਆਂ ਜਿਹੜੀਆਂ ਮਾਵਾਂ ਦੇ ਵੈਣ ਪੈਂਦੇ ਨੇ ਨੌਜਵਾਨ ਪੁੱਤ, ਇੱਕ ਰਾਤ ਦਾ ਪੁੱਤ ਜੰਮਿਆ ਨਹੀਂ, ਇੱਛਰਾਂ ਦਾ ਪੁੱਤ ਭਗਤ ਇੱਕ ਮਰਿਆ ਤੀ, ਅੰਨ੍ਹੀ ਹੋ ਗਈ ਤੀ ਅੱਖਾਂ ਤੋਂ। ਤੇ ਹੁਣ ਤਾਂ ਸਾਡੇ ਇੱਛਰਾਂ ਦੇ ਕਿੰਨੇ ਭਗਤ ਪੂਰਨ ਚਲੇ ਗਏ, ਕਿੰਨੇ ਪੁੱਤ ਚਲੇ ਗਏ। ਅਸੀਂ ਉਹਨਾਂ ਪੁੱਤਾਂ ਨੂੰ ਵੀ ਸ਼ਰਧਾ ਦੇ ਸਤਿਕਾਰ ਭੇਟ ਵੀ ਕਰਦੇ ਹਾਂ, ਉਹ ਮਾਵਾਂ ਦੇ ਨਾਲ ਹਮਦਰਦੀ ਵੀ ਕਰਦੇ ਹਾਂ। ਤੇ ਇਹ ਚੱਲਿਆ ਵੀ ਅਸੀਂ ਉਹਨਾਂ ਮਾਵਾਂ ਨੂੰ ਜੇ ਜਿਹੜੇ ਆਉਣ ਵਾਲੇ ਨਵੇਂ ਨੌਜਵਾਨ ਪੁੱਤ ਨੇ, ਜੇ ਸਾਡੇ ਉਹ ਬਚ ਜਾਣ, ਕਿਸਾਨੀ ਤੇ ਜਵਾਨੀ ਬਚ ਜੇ ਤੇ ਸਾਡੇ ਪੰਜਾਬ ਦਾ ਇਸੇ ਵਿੱਚ ਭਲਾ ਹੈ।
ਸੋ ਬਿਲਕੁਲ, ਸੋ ਇਸ ਸੰਬੰਧੀ ਜਿਹੜੀ ਪੰਜਾਬ ਦੀ ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋਵੇ, ਤੁਹਾਡੀ ਯੂਨੀਅਨ ਹੈ ਕੋਈ ਇਸ ਤਰ੍ਹਾਂ ਦਾ?
ਇਹ ਤਾਂ ਹੁਣ ਅਸੀਂ ਸ਼ੁਰੂਆਤ ਕੀਤੀ ਹੈ, ਹੁਣ ਕੋਈ ਮੈਸੇਜ ਆਊਗਾ, ਸਰਕਾਰ 'ਚ ਗੱਲ ਜਾਊਗੀ ਤੇ ਸਰਕਾਰ ਇਹਤੇ ਐਕਸ਼ਨ ਕਰਨਾ ਚਾਹੀਦਾ ਸਰਕਾਰ ਨੂੰ। ਜਦੋਂ ਪਹਿਲਾਂ ਵੀ ਇਹਦੇ ਠੇਕੇ ਹੁੰਦੇ ਹੀ ਸੀਗੇ, ਜਦੋਂ ਠੇਕੇ ਸ਼ਰਾਬ ਦੇ ਖੁੱਲ੍ਹ ਸਕਦੇ ਤੇ ਫੀਮ ਦੇ ਵੀ ਖੁੱਲ੍ਹ ਸਕਦੇ ਆ। ਦੂਜੀ ਗੱਲ, ਇਹ ਫੀਮ ਨਸ਼ਾ ਨਹੀਂ ਹੈ, ਇਹ ਖੁਰਾਕ ਹੈ, ਇੱਕ ਦਵਾਈ ਹੈ ਜਿਵੇਂ ਕਹਿ ਦਈਏ। ਹੁਣ ਸਾਡੇ ਇੱਥੇ ਹਿੰਦੁਸਤਾਨ ਜਿੱਥੇ ਜਿੱਥੇ ਖੇਤੀ ਹੁੰਦੀ ਹੈ ਇਹਦੀ, ਉਹ ਤਾਂ ਸਾਰੀ ਫੀਮ ਜਾਪਾਨ ਭੇਜੀ ਜਾਂਦੇ ਨੇ, ਠੀਕ ਹੈ, ਤੇ ਇੱਥੇ ਕੈਮੀਕਲ ਦਵਾਈਆਂ 'ਚ ਪਾਈ ਜਾਂਦੇ ਨੇ। ਉਹ ਤਾਂ ਨਸ਼ੇ ਨਾਲੋਂ ਵੀ ਮਾੜੀ ਚੀਜ਼ ਹੈ। ਜੇ ਆਪਾਂ ਕੋਈ ਆਪਣੇ ਇਲਾਜ ਵਾਸਤੇ ਦਵਾਈ ਲੈਂਦੇ ਹਾਂ, ਉਹਦੇ ਵਿੱਚ ਵੀ ਇੱਕ ਕੈਮੀਕਲ ਪਾਉਂਦੇ ਨੇ। ਉਹ ਨਸ਼ਾ, ਇਹ ਨਸ਼ਾ ਨਹੀਂ ਹੈ, ਇਹ ਦਵਾਈ ਹੈ ਕਿਸਮ ਦੀ।
ਜੀ ਬਿਲਕੁਲ, ਸੋ ਆਫ ਕੈਮਰਾ ਗੱਲਬਾਤ ਕਰ ਰਹੇ ਸੀ ਵੀ ਪੁਤਲਾ ਫੂਕਿਆ ਜਾਊਗਾ ਕੇਂਦਰ ਸਰਕਾਰ ਦਾ, ਇਸ ਨੂੰ ਲੈ ਕੇ ਕੀ ਰਣਨੀਤੀ ਹੈ ਜਿਹੜੀ?
ਦੇਖੋ, ਉਹ ਜਿਹੜੀ ਹੈਗਾ, ਪ੍ਰਧਾਨ ਜੀ ਨੇ ਦੱਸਿਆ ਪਹਿਲਾਂ ਵੀ ਟਰੰਪ ਤੇ ਆਪਣਾ ਮੋਦੀ ਸਰਕਾਰ ਆ ਜਿਹੜੀ, ਇਹਨਾਂ ਨੇ ਇੱਕ ਸਮਝੌਤਾ ਕੀਤਾ। ਜਿਹੜੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਆਪਣਾ ਬਿਜ਼ਨਸਮੈਨ ਨੇ, ਉਹਨਾਂ ਤੇ ਬਹੁਤ ਵੱਡਾ ਪ੍ਰਭਾਵ ਜਿਹੜਾ ਉਹ ਪੈਣ ਵਾਲਾ। ਉਹ ਐਸਕੇਐਮ ਦਾ ਹੀ ਫੈਸਲਾ ਵੀ ਉਹ ਅਸੀਂ 4 ਤਰੀਕ ਨੂੰ ਪੂਰੇ ਵੱਡੇ ਪੱਧਰ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਉਹਨਾਂ ਦੇ ਪੁਤਲੇ ਫੂਕਾਂਗੇ।
ਜੀ ਬਿਲਕੁਲ, ਸੋ
100% ਟੈਕਸ ਲਾ ਰਹੀ ਹੈ। ਉਹਦੇ ਵਿੱਚ ਅੱਜ ਦੇ ਪੇਪਰਾਂ 'ਚ ਤੁਹਾਡੇ ਜਰੀਏ ਅਸੀਂ ਸੁਣਿਆ ਵੀ ਜਿਹੜਾ ਖੇਤੀ ਦਾ ਪ੍ਰੋਡਕਟ ਆ ਸਾਡਾ, ਉਹਦੇ ਉੱਪਰ ਟਰੰਪ ਸਰਕਾਰ 100% ਦਾ 100% ਟੈਕਸ ਲਾਉਣ ਜਾ ਰਹੀ ਹੈ। ਇਸ ਕਰਕੇ ਅਸੀਂ ਕੇਂਦਰ ਸਰਕਾਰ ਦਾ ਤੇ ਟਰੰਪ ਦਾ ਪੁਤਲਾ ਫੂਕਾਂਗੇ।
ਬਿਲਕੁਲ, ਸੋ ਇਹ ਸੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਕਿਸਾਨ ਆਗੂ, ਸੋ ਜਿਨ੍ਹਾਂ ਦੇ ਵੱਲੋਂ ਭਵਾਨੀਗੜ੍ਹ ਦੇ ਨੇੜਲੇ ਪਿੰਡ ਕਾਲਾਝਾੜ ਟੋਲ ਪਲਾਜ਼ਾ ਤੇ ਇੱਕ ਜਾਗਰੂਕਤਾ ਕੈਂਪ ਹੈ ਜਿਹੜਾ ਲਗਾਇਆ ਜਾ ਰਿਹਾ। ਸੋ ਲਗਾਤਾਰ ਪੰਜਾਬ ਦੀ ਨੌਜਵਾਨੀ ਨੂੰ ਸਿੰਥੈਟਿਕ ਨਸ਼ੇ ਤੋਂ ਦੂਰ ਕਰਨ ਦੇ ਲਈ ਖਸ-ਖਸ ਖੇਤੀ ਦੀ ਜਿਹੜੀ ਮੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਕਮੈਂਟਾਂ ਦੇ ਜ਼ਰੀਏ ਜਿਹੜਾ ਇਸ ਖੇਤੀ ਨੂੰ ਲੈ ਕੇ ਤੁਹਾਡੇ ਵਿਚਾਰ ਹੈ ਜਿਹੜੀ ਜ਼ਰੂਰ ਦਿਓ। ਸੋ ਮਾਲਵਾ ਟੀਵੀ ਤੋਂ ਯੁਵਰਾਜ ਹਸਨ ਦੀ ਰਿਪੋਰਟ, ਧੰਨਵਾਦ।